ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਪਹਿਲਾ। ਆਪੇ ਕਰਤਾ ਪੁਰਖ ਵਿਧਾਤਾ, ਜਿਨ ਆਪੇ ਆਪ ਉਪਾਏ ਪਛਾਤਾ। ਆਪੇ ਸਤਿਗੁਰ ਆਪੇ ਸੇਵਕ, ਆਪੇ ਸ੍ਰਿਸ਼ਟ ਉਪਾਈ ਹੈ। ਆਪੇ ਨੇੜੈ ਨਾਹੀ ਦੂਰੈ, ਬੁਝੈ ਗੁਰਮੁਖ ਸੇ ਜਨ ਪੂਰੇ। ਤਿਨ ਕੀ ਸੰਗਤ ਇਹ ਨਿਸਲਾਹ, ਗੁਰ ਸੰਗਤ ਇਹ ਵਡਾਈ ਹੈ। ਜੁਗ ਜੁਗ ਸੰਤ ਭਲੇ ਪ੍ਰਭ ਤੇਰੇ, ਹਰ ਗੁਣ ਗਾਵਹਿ ਰਸਨ ਰਸੇਰੇ। ਉਸਤਤ ਕਰਹਿ ਪਰ ਹਰ ਦੁਖ ਦਾਲਦ, ਜਿਨ ਨਾਹੀ ਚਿੰਤ ਪਰਾਈ ਹੈ। ਓਏ ਜਾਗਤ ਰਹੇ ਨ ਸੂਤੇ ਦਿਸੈ, ਸੰਗਤ ਕਾਲ ਤਾਰੇ ਸਾਚ ਪਰਿਸੈ। ਕਲ ਮਲ ਮੈਲ ਨਾਹੀ ਤੇ ਨਿਰਮਲ, ਓਏ ਰਹੇ ਭਗਤ ਲਿਵ ਲਾਈ ਹੈ। ਬੁਝੋ ਹਰ ਜਨ ਸਤਿਗੁਰ ਬਾਣੀ, ਇਹੋ ਜੋਬਨ ਸਾਸ ਹੈ ਦੇਹ ਪੁਰਾਣੀ। ਕਾਲ ਜਾਲ ਮਰ ਜਾਈਐ ਪ੍ਰਾਣੀ, ਹਰ ਜਪ ਜਪ ਹਿਰਦੈ ਧਿਆਈ ਹੈ। ਛੋਡੋ ਪ੍ਰਾਣੀ ਕੂੜ ਕਬਾੜ, ਕੂੜ ਮਾਰੇ ਕਾਲ ਉਛਾਹੜ। ਸਾਕਤ ਕੂੜ ਪਚੈ ਮਨ ਹਉਮੈ, ਦੁਹ ਮਾਰਗ ਪਚੇ ਪਚਾਈ ਹੈ। ਛੋਡਿਓ ਨਿੰਦਾ ਤਾਤ ਪਰਾਈ, ਪੜ ਪੜ ਦੱਜੈ ਸ਼ਾਂਤ ਨ ਆਈ। ਮਿਲ ਸਤ ਸੰਗਤ ਨਾਮ ਸਲਾਹੋ, ਆਤਮ ਰਾਮ ਸਖਾਈ ਹੈ। ਛੋਡੋ ਕਾਮ ਕ੍ਰੋਧ ਬੁਰਿਆਈ, ਹਉਮੈ ਧੰਦ ਛੋਡੋ ਲਪਟਾਈ। ਸਤਿਗੁਰ ਸਰਣ ਪਰੋ ਤਇ ਉਬਰਹੁ, ਇਉ ਤਰੀਐ ਭਵਜਲ ਭਾਈ ਹੈ। ਆਗੈ ਬਿਮਲ ਨਦੀ ਅਗਨ ਬਿਖ ਝੇਲਾ, ਤਿੱਥੈ ਅਵਰ ਨ ਕੋਈ ਜੀਉ ਅਕੇਲਾ। ਭੜ ਭੜ ਅਗਨ ਸਾਗਰ ਦੇ ਲਹਿਰੀ, ਪੜ ਦੱਜਹਿ ਮਨ ਮੁਖਤਾਈ ਹੈ।
ਗੁਰ ਪੈ ਮੁਕਤ ਦਾਨ ਦੇ ਭਾਣ, ਜਿਨ ਪਾਇਆ ਸੋਈ ਬਿਦ ਜਾਣ। ਜਿਨ ਪਾਇਆ ਤਿਨ ਪੁੱਛੋ ਭਾਈ, ਸੁਖ ਸਤਿਗੁਰ ਸੇਵ ਕਮਾਈ ਹੈ। ਗੁਰ ਬਿਨ ਉਰਜ ਮਰਹਿ ਬੇਕਾਰ, ਜਮ ਸਿਰ ਮਾਰੇ ਕਰੇ ਖੁਆਰ। ਬਾਧੇ ਮੁਕਤ ਨਾਹੀ ਨਰ ਨਿੰਦਕ, ਡੁਬਹਿ ਨਿੰਦ ਪਰਾਈ ਹੈ। ਬੋਲੋ ਸਾਚ ਪਛਾਣੋ ਅੰਦਰ, ਦੂਰ ਨਾਹੀ ਦੇਖੋ ਕਰਨ ਅੰਦਰ। ਬਿਗਨ ਨਾਹੀ ਗੁਰਮੁਖ ਤਰ ਤਾਰੀ, ਇਉ ਭਵਜਲ ਪਾਰ ਲੰਘਾਈ ਹੈ। ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਨਾ ਜੀਉ ਮਰੈ ਨ ਮਾਰਿਆ ਜਾਏ, ਕਰ ਦੇਖੈ ਸ਼ਬਦ ਰਜਾਈ ਹੈ। ਉਹ ਨਿਰਮਲ ਹੈ ਨਾਹੀ ਅੰਧਿਆਰ, ਉਹ ਆਪੇ ਤਖਤ ਬਹਿ ਸਚਿਆਰ। ਸਾਕਤ ਕੂੜੈ ਬੰਦ ਭਵਾਈਐ, ਮਰ ਜਨਮ ਹੈ ਆਈ ਜਾਈ ਹੈ। ਗੁਰ ਕੇ ਸੇਵਕ ਸਤਿਗੁਰ ਪਿਆਰੇ, ਹੋਏ ਵੈਸਹਿ ਤਖਤ ਸੋ ਸ਼ਬਦ ਵਿਚਾਰੇ। ਤਤ ਲਹੈ ਅੰਤਰਗਤ ਜਾਣੈ, ਸਤ ਸੰਗਤ ਸਾਚ ਵਡਾਈ ਹੈ। ਆਪ ਤਰੈ ਜਨ ਪਿਤਰਾ ਤਾਰੇ, ਸੰਗਤ ਮੁਕਤ ਸੋ ਪਾਰ ਉਤਾਰੇ। ਨਾਨਕ ਤਿਸ ਕਾ ਲਾਲਾ ਗੋਲਾ, ਜਿਨ ਗੁਰਮੁਖ ਹਰ ਲਿਵ ਲਾਈ ਹੈ। ਮਾਰੂ ਮਹੱਲਾ ਪਹਿਲਾ। ਕੇਤੇ ਜੁਗ ਵਰਤੇ ਗੁਬਾਰੇ, ਤਾੜੀ ਲਾਈ ਅਪਰ ਅਪਾਰ। ਧੁੰਦੂਕਾਰ ਨਿਰਾਲਮ ਬੈਠਾ, ਨਾ ਤਦ ਧੰਦ ਪਸਾਰਾ ਹੈ। ਜੁਗ ਛੱਤੀ ਤਿੰਨੇ ਵਰਤਾਏ, ਜਿਉ ਤਿਸ ਭਾਣਾ ਤਿਵੇ ਚਲਾਏ। ਤਿਸੈ ਸਰੀਕ ਨ ਦਿਸੈ ਕੋਈ, ਆਪੇ ਅਪਰ ਅਪਾਰਾ ਹੀ। ਗੁਪਤੇ ਬੁਝੋ ਜੁਗ ਚਤ ਆਰੇ, ਘਟ ਘਟ ਵਰਤੇ ਉਦਰ ਮਝਾਰੇ। ਜੁਗ ਜੁਗ ਏਕਾ ਏਕੀ ਵਰਤੈ, ਕੋਈ ਬੁਝੈ ਗੁਰ ਵਿਚਾਰਾ ਹੀ। ਬਿੰਦ ਰਕਤ ਮਿਲ ਪਿੰਡ ਸਰੀਆ, ਪੌਣ ਪਾਣੀ ਅਗਨੀ ਮਿਲ ਜੀਆ। ਆਪੇ ਚੋਜ ਕਰੇ ਰੰਗ ਮਹਿਲੀ, ਹੋਰ ਮਾਇਆ ਮੋਹ ਪਸਾਰਾ ਹੀ।
ਗਰਭ ਕੁੰਡਲ ਮਹਿ ਉਰਦ ਧਿਆਨੀ, ਆਪੇ ਜਾਣੈ ਅੰਤਰ ਜਾਮੀ। ਸਾਸ ਸਾਸ ਸਚ ਨਾਮ ਸਮਾਲੇ, ਅੰਤਰ ਉਦਰ ਮਜਾਰਾ ਹੈ। ਚਾਰ ਪਦਾਰਥ ਲੈ ਜਗ ਆਇਆ, ਸਿਵ ਸ਼ਕਤੀ ਘਰ ਵਾਸਾ ਪਾਇਆ। ਏਕ ਵਿਸਾਰੇ ਤਾਂ ਪਿੜਹਾਰੇ, ਅੰਧੁਲੈ ਨਾਮ ਵਿਸਾਰਾ ਹੈ। ਬਾਲਕ ਮਰੈ ਬਾਲਕ ਕੀ ਲੀਲਾ, ਕਹਿ ਕਹਿ ਰੋਵਹਿ ਬਾਲ ਰੰਗੀਲਾ। ਜਿਸ ਕਾ ਸਾ ਸੋ ਤਿਨ ਹੀ ਲੀਆ, ਭੂਲਾ ਰੋਵਣ ਹਾਰਾ ਹੈ। ਭਰ ਜੋਬਨ ਮਰ ਜਾਹੀ ਕੀ ਕੀਜੈ, ਮੇਰਾ ਮੇਰਾ ਕਰ ਰੋਵੀਜੈ। ਮਾਇਆ ਕਾਰਣ ਰੋਏ ਬਿਗੁਚੈ, ਤ੍ਰਿਗ ਜੀਵਨ ਸੰਸਾਰਾ ਹੈ। ਕਾਲੀ ਹੂੰ ਫੁੰਨ ਧੌਲੇ ਆਈ, ਬਿਨ ਨਾਵੈ ਗਤ ਗਿਆ ਗਵਾਈ। ਦੁਰਮਤ ਅੰਧੁਲਾ ਬਿਨਸ ਬਿਨਾਸੈ, ਮੁਠੇ ਰੋਏ ਪੁਕਾਰਾਏ। ਆਪ ਵਿਚਾਰ ਨ ਰੋਵੈ ਕੋਈ, ਸਤਿਗੁਰ ਮਿਲੈ ਤ ਸੋਝੀ ਹੋਈ। ਬਿਨ ਗੁਰ ਵਜਰ ਕਪਾਟ ਨ ਖੁੱਲੈ, ਸ਼ਬਦ ਮਿਲੈ ਨਿਸਤਾਰਾ ਹੈ। ਬਿਰਧ ਪਿਆ ਤਨ ਛੀਜੈ ਦੇ, RAM ਨ ਜਪਹਿ ਅੰਤ ਸਨੇਹੀ। ਨਾਮ ਵਿਸਾਰ ਚੱਲੇ ਮੋਹਿ ਕਾਲੇ, ਦਰਗਹਿ ਝੂਠ ਖੁਆਰਾ ਹੈ। ਨਾਮ ਵਿਸਾਰ ਚੱਲੇ ਕੁੜਿਆਰੋ, ਆਵਤ ਜਾਤ ਪੜੈ ਸਿਰ ਛਾਰੋ। ਸੋਹਰੜੈ ਕਰ ਵਾਸ ਨ ਪਾਏ, ਪਈਅੜੈ ਸਿਰ ਮਾਰਾ ਹੈ। ਖਾਜੈ ਪੈਂਜੈ ਰਲੀ ਕਰੀਜੈ, ਬਿਨ ਅਬ ਭਗਤੀ ਬਾਦ ਮਰੀਜੈ। ਸਰ ਅਪਸਰ ਕੀ ਸਾਰ ਨ ਜਾਣੈ, ਜਮ ਮਾਰੈ ਕਿਆ ਚਾਰਾ ਹੈ। ਪਰ ਬਿਰਤੀ ਨਰ ਬਿਰਤ ਪਛਾਣੈ, ਗੁਰ ਕੈ ਸੰਗ ਸ਼ਬਦ ਘਰ ਜਾਣੈ। ਕਿਸ ਹੀ ਮੰਦਾ ਆਖ ਨ ਚੱਲੈ, ਸੱਚ ਖਰਾ ਸਚਿਆਰਾ ਏ। ਸਾਚ ਬਿਨਾ ਦਰ ਸਿਜੈ ਨ ਕੋਈ, ਸਾਚ ਸ਼ਬਦ ਪੈਂਜੈ ਪਤ ਹੋਈ। ਆਪੇ ਬਖਸ਼ ਲਏ ਤਿਸ ਭਾਵੈ, ਹਉਮੈ ਗਰਭ ਨਿਵਾਰਾਏ।
ਗੁਰ ਕਿਰਪਾ ਤੇ ਹੁਕਮ ਪਛਾਣੈ, ਜੁਗੈ ਜੁਗੰਤਰ ਕੀ ਬਿਦ ਜਾਣੈ। ਨਾਨਕ ਨਾਮ ਜਪੋ ਤਰ ਤਾਰੀ, ਸਚ ਤਾਰੇ ਤਾਰਨ ਹਾਰਾ ਹੈ। ਮਾਰੂ ਮਹੱਲਾ ਪਹਿਲਾ। ਹਰ ਸਮੀਤ ਨਾਹੀ ਨ ਕੋਈ, ਜਿਨਾ ਤਨ ਮਨ ਦੀਆ ਸੁਰਤ ਸਮੋਈ। ਸਰਬ ਜੀਆਂ ਪ੍ਰਤਿਪਾਲ ਸੰਭਾਲੇ, ਸੋ ਅੰਤਰਦਾਨਾ ਬੀਨਾ ਹੈ। ਗੁਰ ਸਰਵਰ ਹਮ ਹੰਸ ਪਿਆਰੇ, ਸਾਗਰ ਮਹਿ ਰਤਨ ਲਾਲ ਬਹੁ ਸਾਰੇ। ਮੋਤੀ ਮਾਣਕ ਹੀਰਾ ਹਰ ਜਸ ਗਾਵਤ, ਮਨ ਤਨ ਭੀਨਾ ਹੈ। ਹਰਿ ਅਗੰਮ ਅਗਾਹੂ ਅਗਾਧ ਨਿਰਾਲਾ, ਹਰਿ ਅੰਤ ਨ ਪਾਈਐ ਗੁਰ ਗੋਪਾਲਾ। ਸਤਿਗੁਰ ਮਤ ਤਾਰੇ ਤਾਰਨ ਹਾਰਾ, ਮੇਲ ਲਏ ਰੰਗ ਲੀਨਾ ਹੈ। ਸਤਿਗੁਰ ਬਾਝੋ ਮੁਕਤ ਕਨੇਹੀ, ਉਹ ਆਦ ਜੁਗਾਦੀ RAM Snehi. ਦਰਗਹਿ ਮੁਕਤ ਕਰੇ ਕਰ ਕਿਰਪਾ, ਬਖਸ਼ੇ ਅਵਗਣ ਕੀਨਾ ਹੈ। ਸਤਿਗੁਰ ਦਾਤਾ ਮੁਕਤ ਕਰਾਏ, ਸਭ ਰੋਗ ਗਵਾਏ, ਅੰਮ੍ਰਿਤ ਰਸ ਪਾਈ। ਜਮ ਜਗਾਤ ਨਾਹੀ ਕਰ ਲਾਗੈ, ਜਿਸ ਅਗਨ ਬੁਝੀ ਠਰ ਸੀਨਾਏ। ਕਾਇਆ ਹੰਸ ਪ੍ਰੀਤ ਬਹੁ ਧਾਰੀ, ਉਹ ਜੋਗੀ ਪੁਰਖ ਉਹ ਸੁੰਦਰ ਨਾਰੀ। ਐਨਸ ਭੋਗੈ ਚੋਜ ਬਿਨੋਦੀ, ਉਠ ਚਲਤੇ ਮਤਾ ਨ ਕੀਨਾ ਹੈ। ਸ੍ਰਿਸ਼ਟ ਉਪਾਏ ਰਹੇ ਪ੍ਰਭ ਸਾਜੈ, ਪੌਣ ਪਾਣੀ ਬੈਸੰਤਰ ਗੱਜ। ਮਨੁਆ ਡੋਲੈ ਦੂਤ ਸੰਗਤ ਮਿਲ, ਸੋ ਪਾਏ ਜੋ ਕਿਛ ਕੀਨਾ ਹੀ। ਨਾਮ ਵਿਸਾਰ ਦੋਖ ਦੁਖ ਸਹੀਐ, ਹੁਕਮ ਪਿਆ ਚੱਲਣਾ ਕਿਉ ਰਹੀਐ। ਨਰਕ ਕੂਪ ਨ ਗੋਤੇ ਖਾਵੈ, ਜਿਉ ਜਲਤੇ ਬਾਹਰ ਮੀਨਾ ਹੀ। ਚੌਰਾਸੀ ਨਰਕ ਸਾਕਤ ਭੋਗਾਈਐ, ਜੈਸਾ ਕੀਚੈ ਤੈਸੋ ਪਾਈਐ। ਸਤਿਗੁਰ ਬਾਝੋ ਮੁਕਤ ਨ ਹੋਈ, ਕਿਰਤ ਬਾਧਾ ਗ੍ਰਸ ਦੀਨਾ ਹੀ।
ਖੰਡੈ ਧਾਰ ਗਲੀ ਅਤ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ। ਮਾਤ ਪਿਤਾ ਕਲੱਤਰ ਸੁਤ ਬੇਲੀ, ਨਾਹੀ ਬਿਨ ਹਰ ਰਸ ਮੁਕਤ ਨ ਕੀਨਾਹੀ। ਮੀਤ ਸਖੀ ਕੇਤੇ ਜਗ ਮਾਹੀ, ਬਿਨ ਗੁਰ ਪਰਮੇਸ਼ਰ ਕੋਈ ਨਾਹੀ। ਗੁਰ ਕੀ ਸੇਵਾ ਮੁਕਤ ਪਰਾਇਣ, ਅਨਦਿਨ ਕੀਰਤਨ ਕੀ ਨਾਹੀ। ਕੂੜ ਛੋੜ ਸਾਚੇ ਕੋ ਧਾਵ, ਜੋ ਇੱਛੋ ਸੋਈ ਫਲ ਪਾਵ। ਸਾਚ ਵਖਰ ਕੇ ਵਪਾਰੀ ਬਿਰਲੇ, ਲੈ ਲਾਹਾ ਸੌਦਾ ਕੀ ਨਾਹੀ। ਹਰ ਹਰ ਨਾਮ ਵਖਰ ਲੈ ਚੱਲੋ, ਦਰਸ਼ਨ ਪਾਵੋ ਸਹਿਜ ਮਹਿਲੋ। ਗੁਰਮੁਖ ਖੋਜ ਲਹਿ ਜਨ ਪੂਰੇ, ਇਉ ਸਮਦਰਸੀ ਚੀਨਾਹੀ। ਪ੍ਰਭ ਬੇਅੰਤ ਗੁਰਮਤਿ ਕੋ ਪਾਵੈ, ਗੁਰ ਕੈ ਸ਼ਬਦ ਮਨ ਕੋ ਸਮਝਾਵੈ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨੋ, ਇਉ ਆਤਮ ਰਾਮੈ ਲੀਨਾਹੀ। ਨਾਰਦ ਸਾਰਦ ਸੇਵਕ ਤੇਰੇ, ਤ੍ਰਿਭਵਨ ਸੇਵਕ ਵੱਡੋ ਵਡੇਰੇ। ਸਭ ਤੇਰੀ ਕੁਦਰਤ ਤੂੰ ਸਿਰ ਸਿਰ ਦਾਤਾ, ਸਭ ਤੇਰੋ ਕਾਰਨ ਕੀ ਨਾਹੀ। ਇਕ ਦਰ ਸੇਵ ਹੈ ਦਰਦ ਵੰਜਾਏ, ਓਏ ਦਰਗਹਿ ਪੈਂਜੇ ਸਤਿਗੁਰੂ ਛਡਾਏ। ਹਉ ਮੈਂ ਬੰਧਨ ਸਤਿਗੁਰ ਤੋੜੈ, ਚਿੱਤ ਚੰਚਲ ਚੱਲਣ ਨ ਦੀਨਾਹੀ। ਸਤਿਗੁਰ ਮਿਲਹੁ ਚੀਨੋ ਬਿਧ ਸਾਈ, ਜਿਤ ਪ੍ਰਭ ਪਾਵੋ ਗਣਤ ਨ ਕਾਈ। ਹਉ ਮੈਂ ਮਾਰ ਕਰੋ ਗੁਰ ਸੇਵਾ, ਜਨ ਨਾਨਕ ਹਰ ਰੰਗ ਭੀਨਾਹੀ। ਮਾਰੂ ਮਹੱਲਾ ਪਹਿਲਾ। ਅਸਰ ਸੰਘਾਰਣ ਰਾਮ ਹਮਾਰਾ, ਘਟ ਘਟ ਰਮਈਆ ਰਾਮ ਪਿਆਰ। ਨਾਲ ਅਲਖ ਨ ਲਖੀਐ ਮੂਲੇ, ਗੁਰਮੁਖ ਲੇਖਾ ਵਿਚਾਰਾ ਹੀ। ਗੁਰਮੁਖ ਸਾਧੂ ਸਰਣ ਤੁਮਾਰੀ, ਕਰ ਕਿਰਪਾ ਪ੍ਰਭ ਪਾਰ ਉਤਾਰੀ। ਅਗਨ ਪਾਣੀ ਸਾਗਰ ਅਤ ਗਹਿਰਾ, ਗੁਰ ਸਤਿਗੁਰ ਪਾਰ ਉਤਾਰਾ ਹੀ।
ਮਨ ਮੁਖ ਅੰਦਲੇ ਸੋਝੀ ਨਾਹੀ, ਆਵੈ ਜਾਹੇ ਮਰਹਿ ਮਰ ਜਾਹੀ। ਪੂਰਬ ਲਿਖਿਆ ਲੇਖ ਨ ਮਿਟਈ, ਜਮ ਦਰ ਅੰਧ ਖੁਆਰਾਹੀ। ਇਕ ਆਵੈ ਜਾਵਹਿ ਕਰ ਵਾਸ ਨ ਪਾਵੈ, ਕਿਰਤ ਕੇ ਬਾਧੇ ਪਾਪ ਕਮਾਵੈ। ਅੰਧਲੇ ਸੋਝੀ ਬੂਝ ਨ ਕਾਈ, ਲੋਭ ਬੁਰਾ ਅਹੰਕਾਰਾਹੀ। ਪਿਰ ਬਿਨ ਕਿਆ ਤਿਸ ਧਨ ਸਿੰਗਾਰ, ਪਰ ਪਿਰ ਰਾਤੀ ਖਸਮ ਵਿਸਾਰ। ਜਿਉ ਬੇਸੁਆ ਪੂਤ ਬਾਪ ਕੋ ਕਹੀਐ, ਜਿਉ ਫੋਕਟ ਕਾਰ ਵਿਕਾਰਾਹੀ। ਪ੍ਰੇਤ ਪਿੰਜਰ ਮਹਿ ਦੋਖ ਘਨੇਰੇ, ਨਰਕ ਪਚੇ ਅਗਿਆਨ ਅੰਧੇਰੇ। ਧਰਮ ਰਾਏ ਕੀ ਬਾਕੀ ਲੀਜੈ, ਜਿਨ ਹਰਿ ਕਾ ਨਾਮ ਵਿਸਾਰਾਹੀ। ਸੂਰਜ ਤਪੈ ਅਗਨ ਬਿਖ ਝਾਲਾ, ਅਪਤ ਪਸ਼ੂ ਮਨਮੁਖ ਬੇਤਾਲਾ। ਆਸਾ ਮਨਸਾ ਕੂੜ ਕਮਾਵਹਿ, ਰੋਗ ਬੁਰਾ ਬੁਰਿਆਰਾਹੀ। ਮਸਤਕ ਭਾਰ ਕਲਰ ਸਿਰ ਭਾਰ, ਕਿਉ ਕਰ ਭਵਸਲ ਭਵਜਲ ਲੰਘ ਸਪਾਰ। ਸਤਿਗੁਰ ਬੋਹਿਥ ਆਦ ਜੁਗਾਦੇ, RAM ਨਾਮ ਨਿਸਤਾਰਾਹੀ। ਪੁੱਤਰ ਕਲੱਤਰ ਜਗ ਹੇਤ ਪਿਆਰ, ਮਾਇਆ ਮੋਹ ਪਸਰਿਆ ਪਸਾਰ। ਜਮ ਕੇ ਫਾਹੇ ਸਤਿਗੁਰ ਤੋੜੇ, ਗੁਰਮੁਖ ਤਤ ਵਿਚਾਰਾਹੀ। ਕੂੜ ਮੁਠੀ ਚਾਲੈ ਬੋਹਾਰੀ, ਮਨ ਮੁਖ ਦਾਜੈ ਪੜ ਪੜ ਹਾਰੀ। ਅੰਮ੍ਰਿਤ ਨਾਮ ਗੁਰੂ ਵਡਦਾਣਾ, ਨਾਮ ਜਪੋ ਸੁਖ ਸਾਰਾਹੀ। ਸਤਿਗੁਰ ਤੂਠਾ ਸੱਚ ਦ੍ਰਿੜਾਏ, ਸਭ ਦੁਖ ਮੇਟੇ ਮਾਰਗ ਪਾਏ। ਕੰਡਾ ਪਾਏ ਨ ਗੱਡਈ ਮੂਲੇ, ਜਿਸ ਸਤਿਗੁਰ ਰਾਖਣ ਹਾਰਾਏ। ਖੇਹੂ ਖੇ ਰਲੈ ਧਨ ਛਿਜੈ, ਮਨ ਮੁਖ ਪਾਥਰ ਸੈਲ ਨ ਭੀਜੈ। ਕਰਨ ਪਲਾਵ ਕਰੇ ਬਹੁ ਤੇਰੇ, ਨਰਕ ਸੁਰਗ ਅਵਤਾਰਾਹੀ। ਮਾਇਆ ਬਿਖ ਭੁਯੰਗਮ ਨਾਲੇ, ਇਨ ਦੁਬਦਾ ਘਰ ਬਹੁਤੇ ਗਾਲੇ। ਸਤਿਗੁਰ ਬਾਝਹੁ ਪ੍ਰੀਤ ਨ ਉਪਜੈ, ਭਗਤ ਰਤੇ ਪਤਿਆਰਾਹੀ। ਸਾਕਤ ਮਾਇਆ ਕਉ ਬਹੁ ਧਾਵੈ, ਨਾਮ ਵਿਸਾਰ ਕਹਾਂ ਸੁਖ ਪਾਵੈ। ਤ੍ਰਿਉ ਗੁਣ ਅੰਤਰ ਖਪੈ ਖਪਾਵਹਿ, ਨਾਹੀ ਪਾਰ ਉਤਾਰਾ ਹੀ। ਕੂਕਰ ਕੁਸੁਕਰ ਕਹੀਐ ਕੁੜਿਆਰਾ, ਭੌਂਕ ਮਰਹਿ ਭਉ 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 ਹਾਰਾ। ਮਨ ਤਨ ਝੂਠੇ ਕੂੜ ਕਮਾਵਹਿ, ਦੁਰਮਤ ਦਰਗਹਿ ਹਾਰਾ ਹੀ। ਸਤਿਗੁਰ ਮਿਲੈ ਤਾ ਮਨੁਆ ਟੇਕੈ, ਰਾਮ ਨਾਮ ਦੇ ਸਰਣ ਪਰੇਕੈ। ਹਰ ਤਨ ਨਾਮ ਨਿਮੋਲਕ ਅਮੋਲਕ ਦੇਵੈ, ਹਰ ਜਸ ਦਰਗਹਿ ਪਿਆਰਾ ਹੀ। ਰਾਮ ਨਾਮ ਸਾਧੂ ਸਰਣਾਈ, ਸਤਿਗੁਰ ਬਚਨੇ ਗਤ ਮਿਤ ਪਾਈ। ਨਾਨਕ ਹਰ ਜਪ ਹਰ ਮਨ ਮੇਰੇ, ਹਰ ਮੇਲੇ ਮੇਲਣ ਹਾਰਾ ਹੀ। ਸਤਿਗੁਰ ਬਚਨੇ ਗਤ ਮਿਤ ਪਾਈ, ਨਾਨਕ ਹਰ ਜਪ ਹਰ ਮਨ ਮੇਰੇ, ਹਰ ਮੇਲੇ ਮੇਲਣ ਹਾਰਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।